ਅੱਜ ਅਸੀਂ ਜ਼ਿਲ੍ਹਾ FATEHGARHSAHIB ਦੇ ਕਚਹਿਰੀ ਦੇ ਵਿੱਚ ਆਏ ਹਾਂ। ਇੱਥੇ ਅਸੀਂ ਆਪਾਂ ਸ਼ੱਕੀ ਬੰਦਿਆਂ ਦੀ ਜਾਂਚ ਪੜਤਾਲ ਕਰ ਰਹੇ ਹੈਗੇ ਹਾਂ। ਇਹ ਜਿਹੜਾ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ, ਰੂਟੀਨ ਚੈਕਿੰਗ ਹੈ ਸਾਡੀ। ਇਸ ਸੰਬੰਧ ਦੇ ਵਿੱਚ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਕੋਈ ਤੁਹਾਨੂੰ ਦਿਖਦਾ ਹੈ, ਤਾਂ ਉਸ ਦੀ ਇਤਲਾਹ ਪੁਲਿਸ ਨੂੰ 112 ਦੇ ਉੱਤੇ ਜ਼ਰੂਰ ਦਿਓ। ਇਹੋ ਜਿਹੀ ਚੀਜ਼ ਨੂੰ ਪਰ ਆਪ ਉਹਨੂੰ ਛੇੜਨ ਦੀ ਕੋਸ਼ਿਸ਼ ਨਾ ਕਰੋ, ਪੁਲਿਸ ਦੇ ਉੱਥੇ ਆਉਣ ਦੀ ਵੇਟ ਕਰੋ। ਅੱਜ ਅਸੀਂ ਜ਼ਿਲ੍ਹਾ FATEHGARHSAHIB ਦੇ ਕਚਹਿਰੀ ਦੇ ਵਿੱਚ ਆਏ ਹਾਂ। ਇੱਥੇ ਅਸੀਂ ਆਪਾਂ ਸ਼ੱਕੀ ਬੰਦਿਆਂ ਦੀ ਜਾਂਚ ਪੜਤਾਲ ਕਰ ਰਹੇ ਹੈਗੇ ਹਾਂ। ਇਹ ਜਿਹੜਾ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ, ਰੂਟੀਨ ਚੈਕਿੰਗ ਹੈ ਸਾਡੀ। ਇਹ ਅਸੀਂ ਸਿਰਫ ਜ਼ਿਲ੍ਹਾ FATEHGARHSAHIB ਦੀ ਕੋਰਟ ਕੰਪਲੈਕਸ 'ਚ ਨਹੀਂ ਕਰ ਰਹੇ, ਅਸੀਂ ਅਮਲੋਹ ਅਤੇ ਖਮਾਣੋ ਦੇ ਕੋਰਟ ਕੰਪਲੈਕਸ 'ਚ ਵੀ ਕਰ ਰਹੇ ਹਾਂ। ਤੇ ਇਹ ਜਿਹੜੀ ਸਾਡੀ ਚੈਕਿੰਗ ਹੈ, ਰੂਟੀਨ ਚੈਕਿੰਗ ਹੈ। ਇੱਦਾਂ ਹੀ ਹੈ, ਅਸੀਂ ਜਨਤਕ ਥਾਵਾਂ ਦੇ ਉੱਤੇ ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਹਾਂ। ਇਸ ਸੰਬੰਧ ਦੇ ਵਿੱਚ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਕੋਈ ਤੁਹਾਨੂੰ ਦਿਖਦਾ ਹੈ, ਤਾਂ ਉਸ ਦੀ ਇਤਲਾਹ ਪੁਲਿਸ ਨੂੰ 112 ਦੇ ਉੱਤੇ ਜ਼ਰੂਰ ਦਿਓ। ਇਹੋ ਜਿਹੀ ਚੀਜ਼ ਨੂੰ ਪਰ ਆਪ ਉਹਨੂੰ ਛੇੜਨ ਦੀ ਕੋਸ਼ਿਸ਼ ਨਾ ਕਰੋ, ਪੁਲਿਸ ਦੇ ਉੱਥੇ ਆਉਣ ਦੀ ਵੇਟ ਕਰੋ। ਅੱਜ ਅਸੀਂ ਜ਼ਿਲ੍ਹਾ FATEHGARHSAHIB ਦੇ ਕਚਹਿਰੀ ਦੇ ਵਿੱਚ ਆਏ ਹਾਂ। ਇੱਥੇ ਅਸੀਂ ਆਪਾਂ ਸ਼ੱਕੀ ਬੰਦਿਆਂ ਦੀ ਜਾਂਚ ਪੜਤਾਲ ਕਰ ਰਹੇ ਹੈਗੇ ਹਾਂ। ਇਹ ਜਿਹੜਾ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ, ਰੂਟੀਨ ਚੈਕਿੰਗ ਹੈ ਸਾਡੀ। ਇਸ ਸੰਬੰਧ ਦੇ ਵਿੱਚ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਕੋਈ ਤੁਹਾਨੂੰ ਦਿਖਦਾ ਹੈ, ਤਾਂ ਉਸ ਦੀ ਇਤਲਾਹ ਪੁਲਿਸ ਨੂੰ 112 ਦੇ ਉੱਤੇ ਜ਼ਰੂਰ ਦਿਓ। ਇਹੋ ਜਿਹੀ ਚੀਜ਼ ਨੂੰ ਪਰ ਆਪ ਉਹਨੂੰ ਛੇੜਨ ਦੀ ਕੋਸ਼ਿਸ਼ ਨਾ ਕਰੋ, ਪੁਲਿਸ ਦੇ ਉੱਥੇ ਆਉਣ ਦੀ ਵੇਟ ਕਰੋ। ਅੱਜ ਅਸੀਂ ਜ਼ਿਲ੍ਹਾ FATEHGARHSAHIB ਦੇ ਕਚਹਿਰੀ ਦੇ ਵਿੱਚ ਆਏ ਹਾਂ। ਇੱਥੇ ਅਸੀਂ ਆਪਾਂ ਸ਼ੱਕੀ ਬੰਦਿਆਂ ਦੀ ਜਾਂਚ ਪੜਤਾਲ ਕਰ ਰਹੇ ਹੈਗੇ ਹਾਂ। ਇਹ ਜਿਹੜਾ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ, ਰੂਟੀਨ ਚੈਕਿੰਗ ਹੈ ਸਾਡੀ। ਇਹ ਅਸੀਂ ਸਿਰਫ ਜ਼ਿਲ੍ਹਾ FATEHGARHSAHIB ਦੀ ਕੋਰਟ ਕੰਪਲੈਕਸ 'ਚ ਨਹੀਂ ਕਰ ਰਹੇ, ਅਸੀਂ ਅਮਲੋਹ ਅਤੇ ਖਮਾਣੋ ਦੇ ਕੋਰਟ ਕੰਪਲੈਕਸ 'ਚ ਵੀ ਕਰ ਰਹੇ ਹਾਂ। ਤੇ ਇਹ ਜਿਹੜੀ ਸਾਡੀ ਚੈਕਿੰਗ ਹੈ, ਰੂਟੀਨ ਚੈਕਿੰਗ ਹੈ। ਇੱਦਾਂ ਹੀ ਹੈ, ਅਸੀਂ ਜਨਤਕ ਥਾਵਾਂ ਦੇ ਉੱਤੇ ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਹਾਂ। ਇਸ ਸੰਬੰਧ ਦੇ ਵਿੱਚ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਕੋਈ ਤੁਹਾਨੂੰ ਦਿਖਦਾ ਹੈ, ਤਾਂ ਉਸ ਦੀ ਇਤਲਾਹ ਪੁਲਿਸ ਨੂੰ 112 ਦੇ ਉੱਤੇ ਜ਼ਰੂਰ ਦਿਓ। ਇਹੋ ਜਿਹੀ ਚੀਜ਼ ਨੂੰ ਪਰ ਆਪ ਉਹਨੂੰ ਛੇੜਨ ਦੀ ਕੋਸ਼ਿਸ਼ ਨਾ ਕਰੋ, ਪੁਲਿਸ ਦੇ ਉੱਥੇ ਆਉਣ ਦੀ ਵੇਟ ਕਰੋ।